ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੱਲਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਐਨੀਮਲ ਲੈ ਕੇ ਆਏ ਆ, ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ। ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੱਸਾ ਸਿੰਘ, ਪਿੰਡ ਮੱਲਕੇ ਜੀ, ਤਹਿਸੀਲ ਬਾਘਾ ਜ਼ਿਲ੍ਹਾ ਮੋਗਾ।
ਆਪਣਾ ਬਾਈ ਘਰ ਦਾ ਕੀ ਐਡਰੈਸ ਆਪਣੇ ਘਰ ਦੇ ਨੇੜੇ?
ਵੱਡਾ ਖੂਹ ਰਹਿਣ ਦੇ ਨੇੜੇ, ਪਿੰਡ ਦੇ ਵਿਚਾਲੇ ਹੀ।
ਠੀਕ ਆ, ਪਿੰਡ ਦੇ ਵਿਚਾਲੇ ਵੱਡਾ ਖੂਹ ਆ, ਬਿਲਕੁਲ ਨਾਲ ਬਾਈ ਦਾ ਘਰ ਆ ਜੀ। ਤੇ ਬਾਈ ਸੂਆ ਕਿੰਨਵਾਂ ਜੀ?
ਸੂਆ ਦੂਜਾ ਸੂਣੀ ਵੀ, ਪਹਿਲਾਂ ਨੇ ਸੋਲਾਂ ਲੀਟਰ ਬੋਲਾ ਦੁੱਧ ਦਿੱਤਾ।
ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਵੀ ਦਸ ਲੈ ਜੂਗੇ, ਬਾਕੀ ਸੀਲ ਠੰਡੀ ਬਹੁਤ ਆ, ਜਿਵੇਂ ਮਰਜ਼ੀ ਫਿਰਦਾ ਰਵੇ।
ਠੀਕ ਆ ਜੀ, ਦਿਨ ਡੇਟ ਮੁਤਾਬਕ ਪਏ ਆ ਦਸ ਜੀ।
ਵਾਲ ਢਿੱਲਾ
ਵਾਲ ਢਿੱਲਾ ਹਵਾਨੇ ਚ ਦੇਖ ਸਕਦੇ ਹੋ, ਬਹੁਤ ਪਈਆਂ ਨੇ, ਚੈੱਕ ਕਰ ਸਕਦੇ ਹੋ।
ਵਾਲ ਢਿੱਲਾ ਬਹੁਤ ਪੰਗਾ ਕੱਢ ਕੇ ਸਾਰੀਆਂ ਸੂਗੀ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਸੋਲਾਂ ਲੀਟਰ ਦੁੱਧ ਦਿੱਤਾ ਇਹਨੇ ਪਹਿਲਾਂ ਨੇ, ਐ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਕਿਲੋ ਦਊਗੀ।
ਸੋਲਾਂ ਕਿਲੋ ਚੋਇਆ ਵਾ ਜੀ। ਠੀਕ ਆ, ਥਣਾਂ ਦੀ ਓਕੇ ਆ ਬਾਈ?
ਥਣਾਂ ਦੀ ਬਿਲਕੁਲ ਓਕੇ ਹੈ ਜੀ।
ਆਪਣੀ ਜ਼ਿੰਮੇਵਾਰੀ ਹੈ ਜੀ।
ਹਾਂਜੀ ਇਹ ਪੂਰੀ ਫੁੱਲ ਗਾਰੰਟੀ ਹੈ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂੰਦੀ ਆ ਜੀ, ਡੇਟ ਮੁਤਾਬਕ ਦਿਨ ਪਏ ਹਫਤਾ ਹੀ ਮੰਨ ਕੇ ਆ ਜਾਓ ਜੀ।
ਆ ਸਾਰੀਆਂ ਵਾਲ ਢਿੱਲਾ ਕੱਢ ਕੇ ਸੂਣੀਆਂ ਇਹਨੇ ਵੀ, ਲੇਵਾ ਬਹੁਤ ਕਰਦੀ ਆ।
ਠੀਕ ਆ ਜੀ। ਬਾਕੀ ਬਾਈ ਕਹਿੰਦਾ ਤਿਆਰੀ ਹੁਣ ਵੀ ਚੰਗੀ ਆ, ਦੇਖ ਹੀ ਸਕਦੇ ਹੋ। ਤੇ ਕਰਮ ਵਾਲੀ ਨੇ ਹਫਤੇ ਤੱਕ ਤਾਂ ਹੋਰ ਵੀ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਸੋਲਾਂ ਕਿਲੋ ਦਾ ਰਿਕਾਰਡ ਆ ਪਹਿਲੇ ਸੂਏ ਦਾ, ਇੱਕ ਹਜ਼ਾਰ ਪਲੱਸ ਹੀ ਜਾਊਗੀ ਜੀ। ਬਾਲ ਢਿੱਲਾ ਹਵਾਨੇ 'ਚ ਤੁਸੀਂ ਦੇਖ ਸਕਦੇ ਹੋ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ ਜੀ। ਸੋਹਣਾ ਗੁਲਾਬੀ ਥਣ ਆ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ। ਆਪਾਂ ਤੁਹਾਨੂੰ ਦੋਨੇ ਸਾਈਡ ਤੋਂ ਦਿਖਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ। ਮਿਲਕ ਵੇਨ ਪੂਰੀ ਸਟਰੋਂਗ ਗੁੱਟ ਵਰਗੀ ਹੁੰਦੀ ਆ, ਕੱਚੀ ਜ਼ਰੂਰ ਆ ਬਈ, ਜਿੱਦੇ ਕਰਮ ਵਾਲੀ ਭਰ ਗਈ ਤੇ ਉਹਦੇ ਮੁੱਲ ਵੀ ਹੋਰ ਹੋ ਜਾਣਾ। ਅੱਜ ਕੱਚੀ 'ਚ ਕੱਚੀ ਦਾ ਮੁੱਲ ਹੋ ਜੂ, ਤੁਹਾਨੂੰ ਭਾਅ 'ਚ ਮਿਲ ਜਾਣੀ ਆ, ਤੇ ਨਹੀਂ ਜੇ ਕਿਸੇ ਨੇ ਸਾਂਭ ਕੇ ਵੇਚਣੀ ਹੋਵੇ ਤੇ ਉਹਨੂੰ ਵੀ ਚਾਰ ਪੈਸੇ ਦੇਣ ਵਾਲੀ ਆ। ਦੋਨੇ ਪਾਸੋਂ ਤੁਹਾਨੂੰ ਥਣ ਦਿਖਾਤੇ ਆ, ਠੰਡੀ ਸੀਲ ਦਾ ਅੰਤ ਕੋਈ ਨਹੀਂ ਗਿਆ। ਦੁੱਧ ਦੇ ਦੂਗੀ, ਹੱਕ ਆ ਵੀਰੇ ਦੇਣ ਦਾ, ਵਜਨ ਵਜੂਦ ਵਾਲੀ ਆ, ਕੱਦ ਵਾਲੀ ਆ ਜੀ। ਡਿਮਾਂਡ ਵੀਰੇ ਦੀ ਕੀ ਰਹਿਣ ਵਾਲੀ ਆ?
ਡਿਮਾਂਡ ਵੀ ਜਿੰਨੀ ਮਰਜ਼ੀ ਕਰੇ, ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਅਠਵੰਜਾ ਹਜ਼ਾਰ ਦੀ ਦੇਣੀ ਹੈ ਜੀ?
ਹਾਂ ਹਾਂਜੀ, ਦੇਣੀ ਹਾਂ ਨਾ।
ਠੀਕ ਹੈ ਜੀ, ਮਾੜਾ ਮੋਟਾ ਹੋ ਜੂ ਲੈਸ।
ਮਾੜਾ ਮੋਟਾ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਡਿਮਾਂਡ ਬਾਈ ਕਹਿੰਦਾ ਜਿੰਨੀ ਮਰਜ਼ੀ ਕਰਾ ਲਓ ਜੀ, ਅਠਵੰਜਾ ਹਜ਼ਾਰ ਦੀ ਦੇਣੀ ਦੇਣੀ ਹੈ ਜੀ। ਬਾਕੀ ਮਾੜਾ ਮੋਟਾ ਮਾਣ ਤਾਨ।
ਦੁੱਧ ਅਠਾਰਾਂ ਲੀਟਰ ਦੀ ਗਾਰੰਟੀ ਹੈ ਆਪਣੀ।
ਠੀਕ ਹੈ ਜੀ, ਦੁੱਧ ਅਠਾਰਾਂ ਲੀਟਰ ਦੀ ਗਾਰੰਟੀ ਹੈ ਜੀ। ਮਾੜਾ ਮੋਟਾ ਮਾਣ ਤਾਨ ਉਹਦੇ ਚ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।